ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ।
ਤੇ ਜੀ ਅੱਜ ਅਸੀਂ ਚੱਲੇ ਹਾਂ ਇੱਕ ਨਵੀਂ ਥਾਂ ਤੇ। ਅਸੀਂ ਜਾ ਰਹੇ ਹਾਂ ਜੀ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਅਸੀਂ ਗੋਬਿੰਦ
ਤੇ ਕਿਹਾ ਜਾਂਦਾ ਕਿ ਇੱਥੇ ਇੱਕ ਜੰਗਲ ਬਣਿਆ ਹੋਇਆ ਜੀ, ਜਿਹਨੂੰ ਝਿੜੀ ਕਹਿ ਦਿੰਦੇ ਪੰਜਾਬੀ ਵਿੱਚ। ਤੇ ਉੱਥੇ ਕਾਫੀ ਕੁਝ ਦੇਖਣ ਵਾਲੀਆਂ ਚੀਜ਼ਾਂ ਜੰਗਲ ਦੇ ਵਿੱਚ, ਕਾਫੀ ਜਿਵੇਂ ਪੁਰਾਣਾ ਆਪਣਾ ਪੰਜਾਬ ਹੁੰਦਾ ਉਸੇ ਤਰ੍ਹਾਂ ਦੀ ਵਾਈਬ ਆਉਂਦੀ ਹੈ।
ਬਹੁਤ ਹੀ ਪੁਰਾਣੇ ਪੁਰਾਣੇ ਕਹਿੰਦੇ ਦਰਖਤ ਹੈ ਤੇ ਬਹੁਤ ਕੁਝ ਦੇਖਣ ਵਾਲਾ ਹੈਗਾ। ਆਪਾਂ ਦੇਖਦੇ ਹਾਂ ਅੱਜ ਉੱਥੇ ਜਾ ਕੇ ਕੀ ਕੁਝ ਦੇਖਣ ਨੂੰ ਮਿਲਦਾ ਆਪਾਂ ਨੂੰ।
ਤੇ ਰਸਤੇ ਵਿੱਚ ਅਸੀਂ ਰੁਕੇ ਹਾਂ ਤੇ ਇੱਥੇ ਨਹਿਰ ਤੇ ਉੱਤੇ ਰੁਕੇ ਹਾਂ ਤੇ ਇੱਥੋਂ ਦਾ ਮਾਹੌਲ ਬਹੁਤ ਹੀ ਵਧੀਆ ਸੀਗਾ ਤੇ ਸੋਚਿਆ ਕਿਉਂ ਨਾ ਅਸੀਂ ਤੁਹਾਨੂੰ ਵੀ ਵਿੱਚ ਮਾਹੌਲ ਦਿਖਾ ਦਈਏ ਨਹਿਰ ਦਾ।
ਵੀ ਵੱਡੀ
ਬਠਿੰਡਾ ਸਰਹੰਦ ਕੈਨਾਲ, ਤੇ ਕਿੰਨਾ ਸ਼ਾਂਤ ਸ਼ਾਂਤ ਪਾਣੀ ਹੈ ਜੀ ਇੱਥੇ।
ਕਬੂਤਰ ਚੋਗਾ ਚੁਗ ਰਹੇ ਹੈ।
ਤੇ ਲਓ ਜੀ ਅਸੀਂ ਪਿੰਡ ਗੋਬਿੰਦਪੁਰਾ ਪਹੁੰਚ ਗਏ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਆਏ ਜੀ ਡੇਰਾ ਬਾਬਾ ਭਿਆਨਾ ਸਾਹਿਬ ਜੀ। ਤੇ ਪਹਿਲਾਂ ਇੱਥੇ ਦਰਸ਼ਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਜੋ ਇੱਥੇ ਜੰਗਲ ਬਣਿਆ ਹੋਇਆ ਤੇ ਜਾਂ ਜੋ ਝਿੜੀ ਕਹਿ ਸਕਦੇ ਹਾਂ, ਝਿੜੀ ਬਣੀ ਹੋਈ ਹੈ, ਤੇ ਫਿਰ ਉਧਰ ਗੇੜਾ ਮਾਰਾਂਗੇ ਤੇ ਸਾਰਾ ਜੰਗਲ ਵੇਖ ਕੇ ਆਵਾਂਗੇ ਕੀ ਕੁਛ ਹੈ ਜੀ ਇੱਥੇ। ਤੇ ਡੇਰੇ ਦਾ ਬਾਹਰਲਾ ਪਾਸਾ ਹੈ ਜੀ ਤੇ ਬਹੁਤ ਹੀ ਸੋਹਣਾ ਮਾਹੌਲ ਬਣਿਆ ਹੋਇਆ। ਇਹ ਸਾਹਮਣੇ dera sahib ਦੀ ਇਮਾਰਤ ਆ ਗਈ ਹੈ ਜੀ
ਇਮਾਰਤ ਵੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ।
ਤੇ ਮਾਹੌਲ ਪੂਰਾ ਸ਼ਾਂਤਮਈ ਹੈ। ਤੇ ਮੇਰੇ ਖਿਆਲ 'ਚ ਅਸੀਂ ਸਿਰਫ ਅਸੀਂ ਆਏ ਹਾਂ ਇੱਥੇ, ਕੋਈ ਹੋਰ ਨਹੀਂ ਦਿਖਾਈ ਦੇ ਰਿਹਾ। ਤੇ ਇੱਧਰ ਬਾਹਰਲੇ ਪਾਸੇ ਬੈਠਣ ਵਾਸਤੇ ਵਧੀਆ ਬਣਿਆ ਹੋਇਆ ਜੀ, ਜੋ ਸੀਮੈਂਟਡ ਬੈਂਚ ਹੁੰਦੇ ਆ ਉਹ ਰੱਖੇ ਹੋਏ ਆ ਤੇ ਇੱਕ ਤਰ੍ਹਾਂ ਦਾ ਸ਼ੈੱਡ ਪਾਇਆ ਹੋਇਆ ਬਹੁਤ ਹੀ ਵਧੀਆ।
ਤੇ ਪੱਖਾ ਵਗੈਰਾ ਲੱਗਿਆ ਹੋਇਆ ਤੇ ਦਰਖਤ ਨਿੰਮ ਹੈ ਜੀ ਤੇ ਨਾਲ ਪਿੱਪਲ ਵਗੈਰਾ ਲੱਗਿਆ ਹੋਇਆ ਤੇ ਬਹੁਤ ਹੀ ਸੋਹਣਾ ਮਾਹੌਲ ਚੱਲ ਬਣਿਆ ਹੋਇਆ। ਫਲਾਂ ਦੇ ਦਰਖਤ ਬੀਜੇ ਹੋਏ ਆ ਤੇ ਵਿੱਚ ਕਣਕ ਕਣਕ ਬੀਜੀ ਹੋਈ ਹੈ। ਇਹ ਸਾਰੀ ਜ਼ਮੀਨ ਡੇਰੇ ਦੀ ਹੈ ਜੀ ਤੇ ਡੇਰੇ ਦੇ ਪ੍ਰਬੰਧਕਾਂ ਵੱਲੋਂ ਹੀ ਇੱਥੇ ਕੰਮਕਾਰ ਸੰਭਾਲਿਆ ਜਾਂਦਾ। ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਸਰੋਵਰ ਬਣਿਆ ਹੋਇਆ ਜੀ ਤੇ ਹੁਣ ਅਸੀਂ ਉਧਰਲੇ ਪਾਸੇ ਜਾ ਰਹੇ ਹਾਂ। ਤੁਸੀਂ ਆਪ ਦੇਖੋਗੇ ਇੱਥੋਂ ਦਾ ਮਾਹੌਲ ਕਿੰਨਾ ਸ਼ਾਂਤ ਹੈ ਤੇ ਇਹੋ ਜਿਹਾ ਸ਼ਾਂਤ ਮਾਹੌਲ ਹੋਵੇ, ਦਰਖਤ ਲੱਗੇ ਹੋਣ, ਗਰੀਨਰੀ ਹੋਵੇ ਤੇ ਕਿਹਦਾ ਜੀਅ ਨਹੀਂ ਲੱਗਦਾ ਇੱਥੇ ਆ ਕੇ। ਬਹੁਤ ਹੀ ਸੋਹਣਾ ਮੇਨਟੇਨ ਕੀਤਾ ਹੋਇਆ ਜੀ ਡੇਰਾ।
ਪੰਛੀਆਂ ਦੀਆਂ ਆਵਾਜ਼ਾਂ ਵੀ ਬਹੁਤ ਹੀ ਕੰਨਾਂ ਨੂੰ ਸਕੂਨ ਦੇਣ ਵਾਲੀਆਂ।
ਸਾਰੇ ਪਾਸੇ ਬੂਟੇ ਦਰਖਤ ਲਾਏ ਹੋਏ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਦੀ ਮੇਨਟੇਨ ਕੀਤੀ ਹੋਈ ਹੈ। ਇੱਥੋਂ ਦੇ ਭਾਈ ਸਾਹਿਬ ਨੇ ਸਾਨੂੰ ਦੱਸਿਆ ਸੀ, ਕਹਿੰਦੇ ਜੋ ਸਰੋਵਰ ਦੇ ਨਾਲ ਇੱਕ ਪਿੱਪਲ ਦਾ ਦਰਖਤ ਉੱਗਿਆ ਹੋਇਆ ਤੇ ਇਸ ਦਰਖਤ 'ਤੇ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਜੋ ਇੱਥੇ ਸੁੱਖਿਆ ਜਾਂਦਾ ਤੇ ਸ਼ਰਧਾ ਪੂਰਵਕ ਇਸ਼ਨਾਨ ਕੀਤਾ ਜਾਂਦਾ ਤੇ ਮੱਥਾ ਟੇਕਿਆ ਜਾਂਦਾ, ਉਹ ਸਾਰੀ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਕਿੰਨੀਆਂ ਸੋਹਣੀਆਂ ਗਲਹਿਰੀਆਂ ਲੱਗ ਰਹੀਆਂ।
ਦਾਣੇ ਚੁਗਣ 'ਚ ਮਸਤ ਹੋਈ ਪਈ ਗਲਹਿਰੀ। ਕੁਦਰਤ ਨੇ ਕਿੰਨੇ ਪਿਆਰੇ ਪਿਆਰੇ ਜੀਵ ਜੰਤੂ ਬਣਾਏ ਆ। ਦੇਖੋ ਕਿਵੇਂ ਦਾਣੇ ਨੂੰ ਹੱਥ ਦੇ ਵਿੱਚ ਚੱਕ ਲੈਂਦੀ ਹੈ, ਜਿਵੇਂ ਆਪਾਂ ਇਨਸਾਨ ਹੱਥ ਨਾਲ ਚੀਜ਼ ਖਾਂਦਾ ਉਸੇ ਤਰ੍ਹਾਂ ਹੀ ਖਾ ਰਹੀ ਹੈ। ਤੇ ਇਹ ਆ ਗਿਆ ਜੀ ਪਵਿੱਤਰ ਸਰੋਵਰ। ਜਲ ਬਹੁਤ ਹੀ ਸਾਫ਼ ਹੈ। ਸਰੋਵਰ ਦਾ ਜੋ ਤਲਾ ਹੈ ਬਿਲਕੁਲ ਸਾਫ਼ ਦਿਸ ਰਿਹਾ।
ਡੂੰਘਾ ਵੀ ਨਹੀਂ ਹੈਗਾ ਬਾਹਲਾ।
ਹਾਂ ਹਾਂਜੀ ਹਾਂ, ਕੋਈ ਜ਼ਿਆਦਾ ਡੂੰਘਾ ਵੀ ਨਹੀਂ ਸਰੋਵਰ। ਅਸੀਂ ਇਹ ਆ ਗਏ ਜੀ ਅਸੀਂ ਡੇਰੇ ਦੇ ਅੰਦਰ ਤੇ ਅੰਦਰ ਦਾ ਮਾਹੌਲ ਵੀ ਬਹੁਤ ਵਧੀਆ। ਤੇ ਤੇ ਹੁਣ ਅਸੀਂ ਨਤਮਸਤਕ ਹੋਵਾਂਗੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਮੇਲੇ ਕਰਕੇ ਤੇ ਇਸ ਤੋਂ ਉਸ ਤੋਂ ਬਾਅਦ ਤੁਹਾਨੂੰ ਸਾਰਾ ਆਲਾ ਦੁਆਲਾ ਵਿਖਾਵਾਂਗੇ। ਤੇ ਜੋ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹਦਾ ਸੰਬੰਧ Bhai bhagtu ji ਨਾਲ ਵੀ ਹੈ ਜੀ, ਤੇ ਜੋ ਜਿਨ੍ਹਾਂ ਦਾ ਨਾਮ ਸਿੱਖ ਇਤਿਹਾਸ ਵਿੱਚ ਕਾਫੀ ਮਹੱਤਤਾ ਰੱਖਦਾ ਹੈ। ਤੇ ਹੁਣ ਅਸੀਂ ਜਾਵਾਂਗੇ ਜੀ ਡੇਰੇ ਦੀ ਇਮਾਰਤ ਦੇ ਉੱਪਰਲੇ ਪਾਸੇ ਤੇ ਉੱਥੋਂ ਪਿੰਡ ਦਾ ਸਾਰਾ ਵਿਊ ਦਿਸੂਗਾ। ਜੋ ਇੱਥੇ ਜੰਗਲ ਹੈ, ਝਿੜੀ ਹੈ, ਉਹਦਾ ਵੀ ਸਾਰਾ ਵਿਊ ਦਿਸੂਗਾ ਇੱਥੋਂ। ਤੇ ਇੱਥੇ ਦਰਖਤਾਂ ਦੀ ਕਾਂਟ ਛਾਂਟ ਵੀ ਬਹੁਤ ਹੀ ਸੋਹਣੇ ਤਰੀਕੇ ਨਾਲ ਕੀਤੀ ਹੋਈ ਹੈ। ਦੇਖੋ ਸਾਹਮਣੇ ਦਰਖਤ ਨੂੰ ਕਿੰਨੀ ਸੋਹਣੀ ਸ਼ੇਪ ਦਿੱਤੀ ਹੋਈ ਹੈ, ਬਹੁਤ ਸੋਹਣਾ ਲੱਗ ਰਿਹਾ।
ਤੇ ਇਹ ਸਾਰੇ ਪਾਸੇ ਨਾ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਹੀ ਖੁਸ਼ਬੂ ਫੈਲੀ ਹੋਈ ਹੈ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਆ ਕੇ ਆਪਾਂ ਸਾਰੇ ਝਿੜੀ ਦਾ ਵਿਊ ਦੇਖਦੇ ਹਾਂ। ਯਾਰ ਫੁੱਲ ਬਹੁਤ ਸੋਹਣੇ ਸੋਹਣੇ ਖਿੜੇ ਹੋਏ ਆ ਤੇ ਇਹਨਾਂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਗੁਲਾਬ ਦੇ ਫੁੱਲਾਂ ਦੀ। ਸਾਰਾ ਆਲਾ ਦੁਆਲਾ ਖੁਸ਼ਬੂ ਨਾਲ ਭਰਿਆ ਹੋਇਆ। ਉੱਪਰ ਜਾਣ ਲਈ ਕਾਫੀ ਪੌੜੀਆਂ ਜੀ, ਲਗਭਗ ਸੌ ਡੇਢ ਸੌ ਪੌੜੀ ਹੋਊਗੀ ਤੇ ਅਸੀਂ ਲਗਭਗ ਪਹੁੰਚ ਹੀ ਗਏ ਉੱਤੇ। ਇੰਨੀਆਂ ਪੌੜੀਆਂ ਅਸੀਂ ਕਦੇ ਚੜ੍ਹੇ ਨਹੀਂ ਗੇ।
ਥੱਕ ਗਏ ਸੀ। ਹਾਂਜੀ,
ਲਓ ਜੀ, ਅਸੀਂ ਆ ਗਏ ਹਾਂ dera sahib ਦੀ ਇਮਾਰਤ ਦੇ ਉੱਪਰਲੇ ਪਾਸੇ।
ਚਲੋ ਤੁਹਾਨੂੰ ਬਾਹਰ।
ਤੇ ਇਹ ਉੱਪਰ ਜਾਣ ਲਈ ਇੱਕ ਛੋਟੀ ਜਿਹੀ ਪੌੜੀ ਬਣੀ ਹੋਈ ਸੀਮੈਂਟਡ ਤੇ ਚਿੱਟਾ ਰੰਗ ਕੀਤਾ ਹੋਇਆ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਇਹ ਜਮਾਂ ਟੌਪ ਤੇ ਪਹੁੰਚ ਗਏ ਜੀ ਅਸੀਂ ਇਮਾਰਤ ਦੇ। ਅਸੀਂ ਬਿਲਕੁਲ ਟੌਪ ਤੇ ਚੜ੍ਹ ਗਏ ਜੀ। ਤੇ ਸਾਹਮਣੇ ਜੋ ਵੀ ਏਰੀਆ ਦਿਖ ਰਿਹਾ ਇਹ ਸਾਰਾ ਡੇਰੇ ਦਾ ਹੀ ਡੇਰੇ ਦਾ ਹਿੱਸਾ ਹੈ ਜੀ।
ਦੇਖੋ, ਆਸੇ ਪਾਸੇ ਪੂਰਾ ਘਣਾ ਜੰਗਲ ਹੈ।
ਸਾਹਮਣੇ ਜੋ ਸ਼ੈੱਡ ਬਣਿਆ ਹੋਇਆ, ਇੱਥੇ ਡੇਰੇ ਵੱਲੋਂ ਪਸ਼ੂ ਮੱਝਾਂ ਗਾਵਾਂ ਰੱਖੀਆਂ ਹੋਈਆਂ। ਤੇ ਇੱਧਰਲੇ ਪਾਸੇ ਹੋਰ ਇਮਾਰਤ ਦਾ ਨਿਰਮਾਣ ਹੋ ਰਿਹਾ। ਤੇ ਇੱਧਰਲੇ ਪਾਸੇ ਜਿਹਦੀ ਆਪਾਂ ਗੱਲ ਕਰਦੇ ਸੀ ਝਿੜੀ, ਜੋ ਆਪਾਂ ਦੇਖਣ ਆਏ ਹੋਏ ਇੱਥੇ, ਇਹ ਸਾਰਾ ਏਰੀਆ ਇੱਧਰਲੇ ਪਾਸੇ ਰਹਿ ਜਾਂਦਾ। ਤੇ ਸਾਰੇ ਪਾਸੇ ਦੂਰ ਦੂਰ ਤੱਕ ਦਰਖਤ ਹੀ ਦਰਖਤ ਦਿਖਾਈ ਦੇ ਰਹੇ ਆ। ਮੈਨੂੰ ਇੰਝ ਲੱਗਦਾ ਆਪਣੇ ਸ਼ਹਿਰ ਦੇ ਨੇੜੇ ਤੇੜੇ ਅਜਿਹਾ ਜੰਗਲ ਹੋਰ ਕਿਤੇ ਨਹੀਂ ਹੈਗਾ। ਜੰਗਲ ਹੋਰ ਤਾਂ ਹੈਗੇ ਨੇ, ਪਰ ਜਿਵੇਂ ਹੁਸ਼ਿਆਰਪੁਰ ਵਾਲੇ ਏਰੀਆ ਪਾਸੇ ਜੰਗਲ ਕਾਫੀ ਹੈਗੇ ਆ, ਤੇ ਆਪਣੇ ਮਾਲਵਾ ਵਾਲੇ ਪਾਸੇ ਕੋਈ ਇੰਨਾ ਜੰਗਲ ਹੈ ਨਹੀਂ, ਜੰਗਲੀ ਏਰੀਆ, ਕਿਉਂਕਿ ਸਾਰੀਆਂ ਜ਼ਮੀਨਾਂ ਪੱਧਰੀਆਂ ਕਰਕੇ ਖੇਤੀ ਲਈ ਉਪਯੋਗ ਕੀਤੀਆਂ ਜਾਂਦੀਆਂ, ਖੇਤੀ ਲਈ ਵਰਤੀਆਂ ਜਾਂਦੀਆਂ। ਇੱਥੋਂ ਦੇ ਬਾਬਾ ਜੀ ਨੇ ਦੱਸਿਆ ਸੀਗਾ ਕਿ ਹਰ ਮੱਸਿਆ ਨੂੰ ਇੱਥੇ ਮੇਲਾ ਭਰਦਾ। ਤੇ
ਮਾਘੀ ਦਾ ਮੇਲਾ ਵੀ ਹੁਣ ਇੱਥੇ ਲੱਗੇਗਾ।
ਤੇ ਹੁਣ ਇੱਧਰ ਅਸੀਂ ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਅਸੀਂ ਜਾਵਾਂਗੇ ਝਿੜੀ ਵੇਖਣ ਵਾਸਤੇ ਤੇ ਦੇਖਦੇ ਹਾਂ ਉੱਥੇ ਸਾਨੂੰ ਕੀ ਕੁਝ ਵੇਖਣ ਨੂੰ ਮਿਲਦਾ।
ਹੁਣ ਅਸੀਂ ਜੰਗਲ ਦੇ ਰਾਹ ਵੱਲ ਚੱਲ ਪਏ ਹਾਂ ਜੀ। ਬਹੁਤ ਹੀ ਸੰਘਣਾ ਜੰਗਲ ਹੈ।
ਤੇ ਇੱਧਰ ਗਾਵਾਂ ਚਰਾਈਆਂ ਜਾ ਰਹੀਆਂ, ਜੋ ਪਿੰਡ ਦੇ ਲੋਕ ਇੱਥੇ ਗਾਵਾਂ ਮੱਝਾਂ ਲਿਆਉਂਦੇ ਚਰਾਉਣ ਵਾਸਤੇ। ਤੇ ਪੁਰਾਣੇ ਪੁਰਾਣੇ ਪੰਜਾਬ ਦੀ ਵਾਈਬ ਆ ਰਹੀ ਹੈ ਜੀ ਇੱਥੇ। ਜਿਵੇਂ ਸੁਣਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ ਲੋਕ ਗਾਵਾਂ ਮੱਝਾਂ ਚਰਾਉਣ ਜਾਂਦੇ ਸੀ ਜੰਗਲਾਂ ਦੇ ਵਿੱਚ, ਖੁੱਲ੍ਹੇ ਖੁੱਲ੍ਹੀਆਂ ਥਾਵਾਂ ਤੇ, ਉਹੀ ਚੀਜ਼ ਇੱਥੇ ਦੇਖਣ ਨੂੰ ਮਿਲ ਰਹੀ ਹੈ ਸਾਨੂੰ।
ਕਰ ਗਏ ਹਾਂ ਜੀ ਅਸੀਂ ਜੰਗਲ ਦੇ ਵਿੱਚ ਐਂਟਰ। ਹੁਣ ਦੇਖਦੇ ਹਾਂ ਆਪਾਂ ਜੰਗਲ ਦੇ ਵਿੱਚ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਦਰਖਤ ਤਾਂ ਵੈਸੇ ਇੱਥੇ ਕਾਫੀ ਜ਼ਿਆਦਾ ਹੀ ਪੁਰਾਣੇ ਪੁਰਾਣੇ ਲੱਗੇ ਹੋਏ ਹੈ।
ਜਿਵੇਂ ਆਪਾਂ ਸੁਣਦੇ ਸੀਗੇ ਜੀ, ਵਾਕਈ ਇੱਥੇ ਦਰਖਤ ਬਹੁਤ ਹੀ ਪੁਰਾਣੇ ਪੁਰਾਣੇ ਦਰਖਤ ਲੱਗੇ ਹੋਏ ਆ। ਤੁਸੀਂ ਆਹ ਦਰਖਤ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਪੁਰਾਣਾ ਹੋ ਸਕਦਾ ਤੇ ਇਹਦੀ ਸ਼ੇਪ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸੁਣਦੇ ਹੁੰਦੇ ਸੀ ਜੰਗਲ ਬੀਆਬਾਨ, ਬਸ ਉਹੀ ਮਾਹੌਲ ਚਾਲ ਇੱਥੇ ਹੈ ਜੀ। ਬਿਲਕੁਲ ਜੰਗਲ ਲੱਗ ਰਿਹਾ, ਚਾਰੇ ਪਾਸੇ ਦਰਖਤ ਹੀ ਦਰਖਤ ਤੇ ਵੰਨ ਸੁਵੰਨੇ ਦਰਖਤ ਹੈ। ਤੇ ਇੱਧਰ ਕੁਛ ਪਿੰਡ ਵਾਲੇ ਬੈਠੇ ਆ ਜੀ ਤੇ ਮੱਝਾਂ ਗਾਵਾਂ ਚਰਾਈਆਂ ਜਾਂਦੀਆਂ ਨੇ। ਤੇ ਸਾਰੇ ਪਾਸੇ ਦੇਖੋ ਕਿੰਨੀਆਂ ਸੋਹਣੀਆਂ ਮੱਝਾਂ। ਇਹ ਤਾਂ ਆਮ ਆਪਾਂ ਘਰਾਂ ਦੇ ਵਿੱਚ ਸੰਗਲ ਵਗੈਰਾ ਪਾ ਕੇ ਰੱਖਦੇ ਹਾਂ ਤੇ ਇੱਥੇ ਆਜ਼ਾਦ ਘੁੰਮ ਰਹੀਆਂ ਮੱਝਾਂ, ਹਾਂ ਖਾ ਪੀ ਕੇ ਬੈਠੀਆਂ ਤੇ ਗਾਲੀ ਕਰ ਰਹੀਆਂ।
ਧੁੱਪ ਸੇਕ ਰਹੀਆਂ, ਨਾਲੇ ਚਰ ਰਹੀਆਂ ਤੇ ਨਾਲੇ ਧੁੱਪ ਸੇਕ ਰਹੀਆਂ। ਤੇ ਇੱਧਰ ਬਜ਼ੁਰਗ ਵੀ ਬੈਠੇ ਆ ਜੀ।
ਤੇ ਇੱਧਰੋਂ ਜੋ ਭਾਈ ਸਾਹਿਬ ਬੈਠੇ ਨੇ, ਇਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਦੇਖਣ ਵਾਲਾ ਬਹੁਤ ਕੁਛ ਹੈ ਤੇ ਤੁਸੀਂ ਅੱਗੇ ਅੱਗੇ ਜਾਈ ਜਾਓਗੇ ਤੁਹਾਨੂੰ ਇੱਥੇ ਮੋਰ ਤੇ ਹੋਰ ਕਈ ਤਰ੍ਹਾਂ ਦੇ ਜਾਨਵਰ ਮਿਲਣਗੇ। ਤੇ ਪਰ ਇੱਥੇ ਗੱਲ ਇੱਕ ਖਾਸ ਗੱਲ ਦੱਸਦੀ ਵੀ ਇੱਥੇ ਖਤਰੇ ਵਾਲੀ ਕੋਈ ਗੱਲ ਨਹੀਂ, ਕੋਈ ਅਜਿਹਾ ਜਾਨਵਰ ਨਹੀਂ ਜੋ ਆਪਾਂ ਨੂੰ ਹਾਨੀ ਹਾਨੀ ਪਹੁੰਚਾ ਸਕੇ ਜਾਂ ਕੋਈ ਹੋਰ ਸੱਟ ਫੇਟ ਲਾ ਸਕੇ। ਇਹ ਮੱਝਾਂ ਪਛਾਣਨ ਦੀ ਕੋਸ਼ਿਸ਼ ਕਰ ਰਹੀਆਂ ਵੀ ਇਹ ਸਾਡੇ ਕੋਲ ਕੌਣ ਆਇਆ ਏ।
ਵੀ ਬੰਦੇ ਕਿਹੜੇ
ਤੇ ਜੋ ਇੱਥੇ ਬਜ਼ੁਰਗ ਬੈਠੇ ਸੀ ਉਹਨਾਂ ਨੇ ਦੱਸਿਆ ਕਿ ਇੱਧਰਲੇ ਪਾਸੇ ਇੱਕ ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈ ਤੇ ਤੁਸੀਂ ਉਹ ਜ਼ਰੂਰ ਦੇਖ ਕੇ ਆਓ। ਤੇ ਅਸੀਂ ਹੁਣ ਉਹੀ ਦੇਖਣ ਜਾ ਰਹੇ ਹਾਂ।
ਹੁਣ ਥੱਲੇ ਵੀ
ਚੱਕ ਦੇ ਫਾਟਕ, ਚੱਕ ਦੇਂਗੇ ਕਿ ਆਵਾਂ?
ਫਾਟਕ ਚੱਕਿਆ ਗਿਆ ਓਏ।
ਸ਼ਾਬਾਸ਼, ਖੋਲ ਦੇ ਯਾਰ, ਮੈਂ ਵੀ ਆਉਂਗਾ, ਪਾਸੇ ਰੱਖ ਦੇ।
ਅੱਛਾ, ਤੁਸੀਂ ਵੀ ਆਓਗੇ?
ਤੇ ਹੋਰ ਹਾਂ, ਫਾਟਕ ਖੁੱਲ੍ਹ ਗਿਆ ਤੇ ਅਸੀਂ ਕਰ ਗਏ ਜੀ ਅੰਦਰ ਐਂਟਰ। ਇੱਧਰ ਕੇਲੇ ਦੇ ਦਰਖਤ ਲੱਗੇ ਹੋਏ ਆ।
ਬਹੁਤ ਹੀ ਵਧੀਆ ਲੱਗਦਾ ਇੱਥੇ ਮਾਹੌਲ ਆ ਕੇ।
ਇੱਥੇ ਤਾਂ ਜਿਵੇਂ ਕਹਿੰਦੇ ਛੁੱਟੀਆਂ ਬਿਤਾਉਣੀਆਂ ਹੁਣ ਇੱਥੇ ਆ ਜੇ ਬੰਦਾ। ਤੇ ਇੱਧਰ ਪਾਣੀ ਚੱਲ ਰਿਹਾ ਹਲਕਾ ਹਲਕਾ।
ਲਓ ਜੀ, ਇੱਥੇ ਇੱਕ ਝੁੱਗੀ ਬਣੀ ਹੋਈ ਹੈ ਬਹੁਤ ਹੀ ਸੋਹਣੀ, ਤੇ ਬਿਲਕੁਲ ਆਪਾਂ ਇਹਨੂੰ ਜੰਨਤ ਕਹਿ ਸਕਦੇ ਹਾਂ। ਤੁਸੀਂ ਇੱਕ ਵਾਰ ਨਿਗਾਹ ਮਾਰੋ ਆਪ, ਤੁਸੀਂ ਆਪ ਵੀ ਕਹੋਗੇ ਕਿ ਕਿਆ ਬਾਤ ਹੈ। ਤੇ ਜੋ ਇੱਥੇ ਮੱਝਾਂ ਗਾਵਾਂ ਚਰਾਉਂਦੇ ਆ ਜੀ, ਉਹਨਾਂ ਨੇ ਆਪਣਾ ਸਮਾਨ ਵਗੈਰਾ ਜਾਂ ਜੋ ਕੋਈ ਹੋਰ ਥੋੜ੍ਹਾ ਬਹੁਤ ਹੁੰਦਾ ਨਾ ਜੀ, ਉਹ ਇੱਥੇ ਰੱਖਿਆ ਹੋਇਆ ਇਸ ਝੁੱਗੀ ਦੇ ਵਿੱਚ। ਇਹ ਝਿੜੀ ਆਸੇ-ਪਾਸੇ ਦੇ ਇਲਾਕੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ ਜੀ, ਤੇ ਇੱਥੇ ਕਈ ਪੰਜਾਬੀ ਫਿਲਮਾਂ ਬਣ ਚੁੱਕੀਆਂ, ਤੇ ਜਿਨ੍ਹਾਂ ਦੇ ਵਿੱਚੋਂ ਜਿਵੇਂ ਹੀਰ ਰਾਂਝਾ, ਜਿਉਣਾ ਮੋੜ, ਤੇ ਇਹ ਤਾਂ ਬਣੀਆਂ ਹੀ ਬਣੀਆਂ। ਇਸ ਤੋਂ ਇਲਾਵਾ ਹੋਰ ਕੋਈ ਛੋਟੀਆਂ-ਮੋਟੀਆਂ ਬਹੁਤ ਹੀ ਜ਼ਿਆਦਾ ਫਿਲਮਾਂ ਦੀ ਸ਼ੂਟਿੰਗ ਇੱਥੇ ਹੋ ਚੁੱਕੀ ਹੈ। ਤੇ ਅਸੀਂ ਸੋਚਿਆ ਕਿ ਇੱਥੋਂ ਪਾਣੀ ਪੀ ਕੇ ਦੇਖੀਏ ਪਾਣੀ ਦਾ ਕਿਹੋ ਜਿਹਾ ਸਵਾਦ ਹੈ।
ਮੈਂ ਕੋਸ਼ਿਸ਼ ਕਰਦੀ ਹਾਂ, ਦੇਖੋ ਪਾਣੀ ਆਉਂਦਾ ਕਿ ਨਹੀਂ ਆਉਂਦਾ।
ਲੱਗਦਾ ਨਲਕੇ ਦੀ ਬੋਕੀ ਖਰਾਬ ਆ, ਪਾਣੀ ਥੱਲੇ ਉਤਰ ਗਿਆ।
ਆ ਗਿਆ? ਨਹੀਂ ਨਹੀਂ ਆ ਗਿਆ ਪਾਣੀ।
ਆ ਗਿਆ, ਆ ਗਿਆ। ਕਰਦੇ ਆ ਚੈੱਕ ਕਿਵੇਂ ਦਾ ਪਾਣੀ ਹੈ। ਯਾਰ ਵਾਕਈ ਕਿੰਨੀ ਸੋਹਣੀ ਲੋਕੇਸ਼ਨ ਹੈ, ਲੋਕੇਸ਼ਨ ਬਹੁਤ ਸੋਹਣੀ ਯਾਰ, ਪਰ ਉਦੋਂ ਬੜਾ ਦੁੱਖ ਲੱਗਦਾ ਜਦੋਂ ਆਪਣੇ ਲੋਕ ਇੱਥੇ ਆ ਕੇ ਗੰਦ ਪਾ ਜਾਂਦੇ ਨੇ ਸੋਹਣੀਆਂ ਸੋਹਣੀਆਂ ਥਾਵਾਂ 'ਤੇ। ਤੇ ਦੇਖੋ ਕਿਵੇਂ ਡਿਸਪੋਜ਼ਲ ਗਲਾਸ ਇੱਥੇ ਸਿੱਟੇ ਹੋਏ ਆ। ਇਹ ਆਪਣੇ ਲੋਕਾਂ ਦੀ ਇਹ ਗੱਲ ਬਹੁਤ ਮਾੜੀ ਹੈ ਯਾਰ।
ਸਫਾਈ ਦਾ ਬਿਲਕੁਲ ਨਹੀਂ ਧਿਆਨ ਰੱਖਦੇ।
ਸਾਡਾ ਫਰਜ਼ ਬਣਦਾ ਜਦੋਂ ਆਪਾਂ ਕਿਤੇ ਅਜਿਹੀ ਥਾਂ 'ਤੇ ਜਾਂਦੇ ਹਾਂ, ਉੱਥੇ ਸਾਫ਼ ਸਫਾਈ ਦਾ ਧਿਆਨ ਰੱਖੀਏ। ਚਲੋ ਠੀਕ ਆ, ਮੰਨ ਲੈਂਦੇ ਹਾਂ ਵੀ ਤੁਸੀਂ ਇੱਥੇ ਖਾਣ ਪੀਣ ਆਉਂਦੇ ਹੋ, ਪਰ ਖਾ ਪੀ ਕੇ ਜੋ ਵੇਸਟੇਜ ਹੁੰਦੀ ਹੈ, ਲਿਫਾਫੇ ਆ, ਪੈਕਟ ਹੈ, ਉਹ ਅਜਿਹੀਆਂ ਥਾਵਾਂ 'ਤੇ ਨਾ ਸਿੱਟੇ ਜਾਣ।
ਤੇ ਡਸਟਬਿਨ ਹੁੰਦਾ, ਉੱਥੇ ਥਰੋ ਕਰ ਦਿਓ, ਉੱਥੇ ਸੁੱਟ ਦਿਓ।
ਹਾਂ ਹਾਂ ਵੀ ਇਹਨਾਂ ਥਾਵਾਂ 'ਤੇ ਨਹੀਂ ਸਿੱਟਣੇ ਚਾਹੀਦੇ। ਤੇ ਅਸੀਂ ਪਹੁੰਚ ਗਏ ਹਾਂ ਝਿੜੀ ਦੇ ਵਿੱਚ ਛੱਪੜ ਦੇ ਕੋਲ, ਤੇ ਛੱਪੜ ਦੇ ਵਿੱਚ ਵੰਨ ਸਵੰਨੇ ਪੰਛੀ ਤਾਰੀਆਂ ਲਾ ਰਹੇ ਆ।
ਕਾਫੀ ਵੱਡਾ ਛੱਪੜ ਹੈ ਇਹ, ਛੋਟਾ ਜਿਹਾ ਛੱਪੜ ਨਹੀਂ ਕਹਿ ਸਕਦੇ ਆਪਾਂ, ਕਾਫੀ ਜ਼ਿਆਦਾ ਫੈਲਿਆ ਹੋਇਆ ਹੈ।
ਲਓ ਜੀ, ਤੁਸੀਂ ਵੀ ਦੇਖੋ ਛੱਪੜ। ਤੇ ਹੁਣ ਤਾਂ ਚਲੋ ਮੌਸਮ ਥੋੜ੍ਹਾ ਜਿਹਾ ਫਰਕ ਪਿਆ ਹੋਇਆ, ਤੇ ਹੁਣ ਦਸੰਬਰ ਦੇ ਦਸੰਬਰ ਮਹੀਨੇ ਦੇ ਅਖੀਰਲੇ ਦਿਨ ਚੱਲੀ ਜਾਂਦੇ ਆ ਜੀ, ਤੇ ਠੰਡ ਦਾ ਮੌਸਮ ਹੈ, ਤੇ ਤਾਂ ਕਰਕੇ ਇੱਥੇ ਮੱਝਾਂ ਵਗੈਰਾ ਨਹੀਂ ਨਹਾ ਰਹੀਆਂ। ਤੇ ਨਹੀਂ ਤਾਂ ਆਮ ਦਿਨਾਂ ਵਿੱਚ ਗਰਮੀਆਂ ਦੇ ਵਿੱਚ ਇੱਥੇ ਮੱਝਾਂ ਤਾਰੀਆਂ ਲਾ ਰਹੀਆਂ ਹੁੰਦੀਆਂ ਤੇ ਪੂਰਾ ਫੁੱਲ ਇੰਜੋਏ ਕਰ ਰਹੀਆਂ ਹੁੰਦੀਆਂ। ਤੇ ਆਹ ਸਾਹਮਣੇ ਦਰਖਤ ਲੱਗਿਆ ਹੋਇਆ ਛੱਪੜ ਦੇ ਬਿਲਕੁਲ ਵਿਚਕਾਰ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਇਸ ਝਿੜੀ ਦੇ ਵਿੱਚ ਜੰਡ, ਕਰੀਰ, ਕਿੱਕਰ ਤੇ ਹੋਰ ਕਈ ਤਰ੍ਹਾਂ ਦੇ ਦਰਖਤ ਲੱਗੇ ਹੋਏ ਆ। ਤੇ ਕਿਹਾ ਜਾਂਦਾ ਕਿ ਇੱਥੇ ਜੋ ਦਰਖਤ ਹੈ ਘੱਟੋ ਘੱਟ ਢਾਈ ਤਿੰਨ ਸੌ ਸਾਲ ਪੁਰਾਣੇ ਹੈ ਜੀ। ਤੇ ਕਹਿੰਦੇ ਜੋ ਜੰਡ ਦੀ ਇੱਕ ਇਹ ਵਿਸ਼ੇਸ਼ਤਾ ਹੈ ਵੀ ਇਹਦਾ ਬੀਜ ਵਗੈਰਾ ਨਹੀਂ ਹੁੰਦਾ ਕੋਈ, ਤੇ ਇਸ ਨੂੰ ਉਗਾਇਆ ਨਹੀਂ ਜਾ ਸਕਦਾ, ਤੇ ਕੁਦਰਤੀ ਤਰੀਕੇ ਨਾਲ ਆਪਣੇ ਆਪ ਉੱਗਦਾ। ਤੇ ਜੋ ਬਾਕੀ ਜੋ ਦਰਖਤ ਹੈ ਜਿਵੇਂ ਪਹਾੜੀ ਕਿੱਕਰ ਵਗੈਰਾ ਹੋ ਗਏ, ਚਲੋ ਟਾਈਮ ਨਾਲ ਇਹ ਉੱਗਦੇ ਰਹਿੰਦੇ ਆ ਇਹ।
ਸਾਰੇ ਪਾਸੇ jungli area,
video ਬਣਾਈ ਸੀ ਕਿ ਫੋਟੋ ਸ਼ੂਟ ਕੀਤਾ?
ਬਹੁਤ ਹੀ ਸੋਹਣਾ ਲੱਗ ਰਿਹਾ ਮਾਹੌਲ। ਆਮ ਜਾਂ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਆਪਾਂ ਨੂੰ ਇਹੋ ਜਿਹਾ ਮਾਹੌਲ ਨਹੀਂ ਦਿਖਾਈ ਦਿੰਦਾ। ਕਾਰਨ ਇਹੀ ਹੈ ਕਿ ਜ਼ਮੀਨਾਂ ਸਾਰੀਆਂ ਪੱਧਰੀਆਂ ਹੋ ਚੁੱਕੀਆਂ ਤੇ ਖੇਤੀਬਾੜੀ ਸਮੇਂ ਦੀ ਲੋੜ ਸੀ। ਖੇਤੀਬਾੜੀ ਖੇਤੀਬਾੜੀ ਲਈ ਫਿਰ ਸਾਰੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ ਪੈਂਦੀਆਂ, ਦਰਖਤ ਪੱਟਣੇ ਪੈਂਦੇ, ਜੰਗਲ ਖਤਮ ਹੋ ਗਏ। ਤੇ ਪਰ ਇਹ ਇੱਕ ਰਿਜ਼ਰਵ ਏਰੀਆ ਜੀ। ਇਹ ਸੌ ਕਹਿੰਦੇ ਜੋ ਇਹ ਝਿੜੀ ਹੈ ਪੰਜ ਸੌ ਕਿੱਲੇ ਦੇ ਵਿੱਚ ਫੈਲੀ ਹੋਈ ਹੈ। ਤੇ ਤੇ ਜੋ ਇੱਥੇ ਭਾਈ ਸਾਹਿਬ ਬੈਠੇ ਸੀ ਉਹਨਾਂ ਨੇ ਦੱਸਿਆ ਕਿ ਜੋ ਇੱਥੋਂ ਦੀ ਲੱਕੜ ਵਗੈਰਾ ਉਹ ਚੋਰੀ ਕੋਈ ਨਹੀਂ ਕਰਦਾ।
ਇਸ ਡੇਰੇ ਦੀ ਇੱਕ ਇਹ ਵੀ ਮਾਨਤਾ ਹੈ ਕਿ ਇੱਥੇ ਜੰਗਲ ਦੇ ਵਿੱਚ ਜੋ ਵੀ ਲੱਕੜ ਇੰਨੀ ਜ਼ਿਆਦਾ ਸੁੱਕ ਜਾਂਦੀ ਹੈ, ਜੋ ਵੀ ਵੇਸਟ ਹੁੰਦੀ ਹੈ, ਉਹ ਲੱਕੜ ਕੋਈ ਵੀ ਚੋਰੀ ਨਹੀਂ ਕਰਦਾ। ਇੱਥੇ ਇੰਨੀ ਜ਼ਿਆਦਾ ਮਾਨਤਾ ਹੈ ਵੀ ਗਰੀਬ ਹੀ ਲੈ ਕੇ ਜਾ ਸਕਦੇ, ਉਹ ਵੀ ਆਪਣੇ ਬਾਲਣ ਵਜੋਂ ਯੂਜ਼ ਕਰਦੇ ਹੈ ਤੇ ਖਰੀਦਣ ਜਾਂ ਵੇਚਣ ਕੁਛ ਬਣਾਉਣ ਵਾਸਤੇ ਨਹੀਂ ਯੂਜ਼ ਕਰਦੇ ਗੇ।
ਇੱਥੇ ਵੰਨ ਸਵੰਨੇ ਪੰਛੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਤੇ ਦਰਖਤਾਂ ਦੀ ਇੱਥੇ ਯਾਰ ਬਹੁਤ ਜ਼ਿਆਦਾ ਵੈਰਾਈਟੀ, ਸਾਨੂੰ ਤਾਂ ਕਈ ਦਰਖਤਾਂ ਦੇ ਨਾਮ ਹੀ ਨਹੀਂ ਪਤਾ, ਇੰਨੇ ਪੁਰਾਣੇ ਪੁਰਾਣੇ ਦਰਖਤ ਲੱਗੇ ਹੋਏ ਆ ਵੀ ਇਹਨਾਂ ਨੂੰ ਕੀ ਕਹਿੰਦੇ ਆ। ਆਪਾਂ ਕਿਤਾਬਾਂ ਦੇ ਵਿੱਚ ਜਾਂ ਗੱਲਾਂ ਸੁਣਦੇ ਹੁੰਦੇ ਆ ਕਿ purana punjab ਕਿਹੋ ਜਿਹਾ ਹੁੰਦਾ ਹੋਊਗਾ ਤੇ ਇੱਥੇ ਆ ਕੇ ਪੂਰਾ ਪੰ- purana punjab ਆਪਾਂ ਦੇਖ ਸਕਦੇ ਹਾਂ। ਤੇ ਇਹਨਾਂ ਰਸਤਿਆਂ ਨੂੰ ਦੇਖ ਕੇ ਉਹੀ ਚੀਜ਼ ਦਿਮਾਗ 'ਚ ਘੁੰਮਦੀ ਹੈ, ਵਾਕਈ ਜਦੋਂ purana punjab ਹੋਊਗਾ ਤਾਂ ਸਿਰਫ ਇਹ ਇਹੋ ਜਿਹੀਆਂ ਚੀਜ਼ਾਂ ਇੱਥੇ ਦਿਖਾਈ ਦਿੰਦੀਆਂ ਹੋਣਗੀਆਂ, ਇਹੋ ਜਿਹੇ ਰਸਤੇ ਹੋਣਗੇ, ਹਾਂ ਇਸੇ ਤਰ੍ਹਾਂ ਦੇ ਕੱਚੇ ਰਸਤੇ ਹੁੰਦੇ ਹੋਣਗੇ ਤੇ ਇੱਥੋਂ ਹੀ ਲੋਕ ਆਉਂਦੇ ਜਾਂਦੇ ਹੋਣਗੇ ਜੀ।
ਇਸੇ ਤਰ੍ਹਾਂ ਹੀ ਜੰਗਲ ਹੋਣਗੇ।
ਪੁਰਾਣੇ ਸਮਿਆਂ ਦੇ ਵਿੱਚ ਲੋਕ ਤੁਰ ਕੇ ਹੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਸਨ ਤੇ ਹਾਂ ਉਦੋਂ ਕਹਿੰਦੇ ਹੁੰਦੇ ਸੀ ਜੰਗਲਾਂ ਦੇ ਵਿੱਚ ਦੀ ਜਾਣਾ ਪੈਂਦਾ ਤੇ ਉਹ ਗੱਲਾਂ ਸੱਚ ਲੱਗਦੀਆਂ ਵਾਕਈ ਇਸ ਤਰ੍ਹਾਂ ਦੇ ਜੰਗਲ ਹੁੰਦੇ ਹੋਣਗੇ ਸਾਰੇ ਪਾਸੇ, ਕਿਉਂਕਿ ਉਦੋਂ ਖੇਤੀਬਾੜੀ ਇੰਨੀ ਨਹੀਂ ਕੀਤੀ ਜਾਂਦੀ ਸੀ ਤੇ ਜ਼ਿਆਦਾ ਜੰਗਲੀ ਰਕਬਾ ਹੁੰਦਾ ਸੀ ਜਾਂ ਉਜਾੜ ਪਿਆ ਹੁੰਦਾ ਸੀ।
ਹੂੰ
ਤੇ ਇਹ ਬਸ ਉਸੇ ਚੀਜ਼ ਦਾ ਭੁਲੇਖਾ ਇੱਥੇ ਪੈ ਰਿਹਾ ਵੀ ਪੁਰਾਣੇ ਪੰਜਾਬ 'ਚ ਪਹੁੰਚ ਗਏ ਹੋਈਏ ਅਸੀਂ।
ਹੂੰ
ਅਸੀਂ ਤਾਂ ਕਹਿੰਦੇ ਆ ਵੀ ਇੱਥੇ ਹਰੇਕ ਬੰਦਾ ਘੁੰਮਣ ਫਿਰਨ ਲਈ ਆਵੇ, ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਇੱਥੇ ਗੰਦਗੀ ਨਾ ਫੈਲਾ ਕੇ ਜਾਈਓ। ਜੋ ਪਲਾਸਟਿਕ ਦੀਆਂ ਬੋਤਲਾਂ ਵਗੈਰਾ ਹੁੰਦੀਆਂ ਉਹਨਾਂ ਦਾ ਕੋਈ ਢੁਕਵਾਂ ਹੱਲ ਕਰਕੇ ਜਾਂ ਨਾਲ ਲੈ ਕੇ ਜਾਈਓ ਉਹਨਾਂ ਨੂੰ। ਤੇ ਆਹ ਦੇਖੋ ਜੀ ਦਰਖਤ, ਇਹ ਦੇਖਣ ਤੇ ਕਾਫੀ ਪੁਰਾਣਾ ਲੱਗ ਰਿਹਾ, ਜੋ ਇਹਦਾ ਤਣਾ ਕਾਫੀ ਖਰਾਬ ਹੋ ਚੁੱਕਿਆ ਹੈ।
ਅਸੀਂ ਗੱਡੀ ਦੇ ਵਿੱਚ ਬੈਠ ਕੇ ਜੰਗਲ ਦਾ ਗੇੜਾ ਲਾਉਂਦੇ ਹਾਂ ਤੇ ਦੇਖਦੇ ਹਾਂ ਬਾਹਰ ਦਾ ਮਾਹੌਲ। ਜੰਗਲ ਦੇ ਵਿੱਚ ਹੁਣ ਅਸੀਂ ਪੂਰੇ ਜਾ ਰਹੇ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ, ਹੁਣ ਅੰਦਰ ਜਾ ਕੇ ਹੀ ਦੇਖਦੇ ਹਾਂ ਆਪਾਂ ਨੂੰ ਕੀ ਕੁਛ ਮਿਲਦਾ ਹੈ। ਹਾਲੇ ਤੱਕ ਤਾਂ ਸਾਨੂੰ ਕੁਛ ਨਹੀਂ ਵੈਸੇ ਦੇਖਣ ਨੂੰ ਮਿਲਿਆ।
ਸਾਨੂੰ ਕੱਲੀਆਂ ਮੱਝਾਂ ਹੀ ਦੇਖਣ ਨੂੰ ਮਿਲੀਆਂ।
ਸਾਨੂੰ ਇਕੱਲੀਆਂ ਮੱਝਾਂ ਹੀ ਮਿਲੀਆਂ ਹਾਲੇ ਤਾਂ ਦੇਖਣ ਨੂੰ, ਜਾਂ ਛੱਪੜ ਦੇ ਵਿੱਚ ਪੰਛੀ ਤਾਰੀਆਂ ਲਾਉਂਦੇ ਦੇਖੇ ਅਸੀਂ।
ਇੱਥੇ ਇੱਕ ਪਿੱਚ ਬਣਾਈ ਹੋਈ ਹੈ, ਬੱਚੇ ਜਿਵੇਂ ਇੱਥੇ ਕ੍ਰਿਕਟ ਵਗੈਰਾ ਖੇਡਦੇ ਹੋਣਗੇ।
ਅਸੀਂ ਘੁੰਮਦੇ ਘੁੰਮਦੇ ਇਸ ਝਿੜੀ ਦੇ ਇੱਕ ਦੂਜੇ ਸਿਰੇ ਤੇ ਪਹੁੰਚ ਗਏ ਹਾਂ ਤੇ ਇੱਧਰਲੇ ਪਾਸੇ ਖੇਤ ਸ਼ੁਰੂ ਹੋ ਜਾਂਦੇ ਆ ਜੀ। ਤੁਸੀਂ ਦੇਖਦੇ ਹੋ, ਸਾਡੇ ਮਗਰਲੇ ਪਾਸੇ ਦੇਖ ਸਕਦੇ ਹੋ, ਤੇ ਇੱਧਰ ਕਣਕਾਂ ਕਣਕਾਂ ਬੀਜੀਆਂ ਹੋਈਆਂ। ਪਿੰਡ ਵਾਲੇ ਇਹ ਵੀ ਦੱਸਦੇ ਆ ਕਿ ਜੋ ਇੱਥੇ ਆਸੇ ਆਸੇ ਪਾਸੇ ਵਾਲੇ ਖੇਤਾਂ ਵਾਲੀ ਹੈ, ਯਾਨੀ ਕਿ ਡੇਰੇ ਦੀ ਜੋ ਜ਼ਮੀਨ ਹੈ, ਉਹਨੂੰ ਕਦੇ ਵੀ ਯਾਨੀ ਕਿ ਵਿੱਚ ਮਿਲਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਤੇ ਇਹਨਾਂ ਦੀ ਮਾਨਤਾ ਹੈ ਵੀ ਜੇ ਕੋਈ ਇਸ ਤਰ੍ਹਾਂ ਅਜਿਹਾ ਕਰਦਾ ਤਾਂ ਉਹਦਾ ਨੁਕਸਾਨ ਹੋ ਜਾਂਦਾ। ਤੇ ਇਸੇ ਤਰ੍ਹਾਂ ਹੀ ਕੋਈ ਚਾਰ ਦੀਵਾਰੀ ਵਗੈਰਾ ਨਹੀਂ ਕੀਤੀ ਹੋਈ ਡੇਰੇ ਦੀ, ਜੋ ਵੀ ਜ਼ਮੀਨ ਆ, ਪੰਜ ਸੌ ਕਿੱਲਾ ਜ਼ਮੀਨ ਆ ਜੋ ਵੀ। ਜਿਵੇਂ ਇੱਧਰਲੇ ਪਾਸੇ ਆ ਖੇਤ ਹੈ ਜੀ, ਨਾਲ ਖਾਲ ਜਾ ਰਿਹਾ, ਤੇ ਜੋ ਝਿੜੀ ਦੇ ਸਾਰੇ ਪਾਸੇ ਇਸੇ ਤਰ੍ਹਾਂ ਹੀ ਇਹ ਖੇਤ ਬਣੇ ਹੋਏ ਆ, ਤੇ ਕੋਈ ਇਸ ਤਰ੍ਹਾਂ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਜੀ ਡੇਰੇ ਦੀ ਜ਼ਮੀਨ ਤੇ।
ਹੁਣ ਅੱਗੇ ਸਾਨੂੰ ਦਿਖ ਗਈਆਂ ਜੀ ਬੱਕਰੀਆਂ, ਬੱਕਰੀਆਂ ਚਰ ਰਹੀਆਂ,
ਲਓ ਜੀ, ਇੱਥੇ ਸਾਨੂੰ ਮਿਲ ਗਈਆਂ ਬੱਕਰੀਆਂ, ਖਾ ਰਹੀਆਂ ਆਪਦਾ ਚਾਰਾ। ਅੰਕਲ ਰੋਜ਼ ਲੈ ਕੇ ਆਉਣੇ ਇੱਥੇ ਬੱਕਰੀਆਂ? ਇੱਥੇ ਜੋ ਅੰਕਲ ਬੱਕਰੀਆਂ ਚਰਾ ਰਹੇ ਸੀ, ਉਹਨਾਂ ਨੇ ਸਾਨੂੰ ਦੱਸਿਆ ਸੀ, ਕਹਿੰਦੇ ਇੱਥੇ ਵੀ ਪਹਿਲਾਂ ਕਾਫੀ ਜਾਨਵਰ ਹੁੰਦੇ ਸੀਗੇ, ਤੇ ਜਿਵੇਂ ਹੁਣ ਇੱਥੇ ਤਿੱਤਰ, ਮੋਰ ਤੇ ਮੋਰ ਤੇ ਤਿੱਤਰ ਹੀ ਰਹਿ ਗਏ ਇੱਥੇ ਦੇਖਣ ਨੂੰ, ਤੇ ਪਹਿਲਾਂ ਲੂੰਬੜ ਵਗੈਰਾ ਹੁੰਦੇ ਸੀ, ਇੱਕ ਦੋ ਲੂੰਬੜ ਸੀਗੇ, ਉਹ ਵੀ ਹੁਣ ਹੈ ਨਹੀਂ ਗੇ। ਤੇ ਇਹਨਾਂ ਨੇ ਇਹ ਕਾਰਨ ਦੱਸਿਆ ਕਿ ਆਸੇ ਪਾਸੇ ਹੁਣ ਉਹ ਛਾਉਣੀ ਬਣ ਗਈ ਹੈ, ਤੇ ਛਾਉਣੀ ਦਾ ਵੀ ਇੱਕ ਤਰ੍ਹਾਂ ਜੰਗਲ ਏਰੀਆ ਸਾਰਾ, ਤੇ ਜਿਹੜੇ ਆ ਜ਼ਿਆਦਾਤਰ ਜਾਨਵਰ ਸੀ ਸਾਰੇ ਉੱਧਰ ਨੂੰ ਚਲੇ ਗਏ ਆ, ਤੇ ਇੱਥੇ ਹੁਣ ਮੋਰ ਹੈਗੇ ਕਾਫੀ ਗਿਣਤੀ ਦੇ ਵਿੱਚ, ਤਿੱਤਰ ਵੀ ਹੈਗੇ ਜੀ, ਤੇ ਉਹ ਸਵੇਰੇ ਸ਼ਾਮ।
ਪਰ ਸਾਨੂੰ ਕੋਈ ਦੇਖਣ ਨੂੰ ਨਹੀਂ ਮਿਲਿਆ ਹਜੇ ਤੱਕ ਸਾਨੂੰ ਕੋਈ ਜਾਨਵਰ ਪੰਛੀ।
ਹੂੰ ਹਾਂ, ਬਾਕੀ ਦੇਖਦੇ ਹਾਂ, ਗੇੜਾ ਕੱਢਦੇ ਹਾਂ, ਹੋਰ ਕੀ ਪਤਾ ਮਿਲ ਜਾਣ ਸਾਨੂੰ। ਇੱਧਰਲੇ ਪਾਸੇ ਬਹੁਤ ਹੀ ਸੰਘਣੇ ਦਰਖਤ ਉੱਗੇ ਹੋਏ ਆ, ਤੇ ਅਸਲੀ ਜੰਗਲ ਤਾਂ ਇਹ ਲੱਗ ਰਿਹਾ। ਤੇ ਸਾਨੂੰ ਇੱਥੇ ਇੱਕ ਖਰਗੋਸ਼ ਦਿਸਿਆ ਸੀਗਾ, ਤੇ ਸਾਨੂੰ ਵੇਖ ਕੇ ਭੱਜ ਗਿਆ ਉਹ। ਹੁਣ ਪਤਾ ਨਹੀਂ ਕਿੱਧਰ ਗਿਆ ਚਲਾ ਹੋਣਾ, ਹੁਣ ਦਿਸਣਾ ਤਾਂ ਕੀ ਆ ਸਾਨੂੰ। ਹਨਾ ਮਿੱਟੀ ਦੀ ਹੈ।
ਸਾਨੂੰ ਆਖਿਰਕਾਰ ਨਾ ਮੋਰ ਦਿਸ ਹੀ ਗਏ ਆ। ਉਹ ਉਹ ਵੀ ਉਹ ਉਹ ਸੀ ਲੂੰਬੜ, ਇੱਕ ਹੋਰ ਸਾਨੂੰ ਜਾਨਵਰ ਦਿਸ ਗਿਆ।
ਤੇ ਆਖਿਰਕਾਰ ਸਾਨੂੰ ਮੋਰ ਦਿਸ ਗਿਆ ਜੀ, ਤੇ ਦੇਖਦੇ ਮੋਰਾਂ ਦੇ ਕੋਲ ਲੈ ਕੇ ਜਾਂਦੇ ਹਾਂ, ਜੇ ਨਾ ਭੱਜੇ ਸਾਡੇ ਤੋਂ ਡਰ ਕੇ। ਇੱਕੋ ਸਾਹਮਣੇ ਲੂੰਬੜ ਜਾ ਰਿਹਾ ਜੀ,
ਉਹ ਦੇਖ ਰਿਹਾ ਆਪਾਂ ਨੂੰ, ਕਹਿੰਦੇ ਸ਼ਿਕਾਰ ਆ ਗਿਆ।
ਸਾਡੇ ਵੱਲ ਹੀ ਦੇਖ ਰਿਹਾ ਉਹ। ਉਹ ਉਹ ਭੱਜ ਗਿਆ ਤੇ ਆ ਮੋਰ ਵੀ ਭੱਜ ਗਿਆ ਸਾਨੂੰ ਦੇਖ ਕੇ।
ਸਾਨੂੰ ਦੇਖ ਕੇ
ਬਾਕੀ ਜਾਨਵਰ ਤਾਂ ਬੜੇ ਆ ਇੱਥੇ, ਪਰ ਇਹ ਸ਼ਾਂਤ ਸ਼ਾਂਤਮਈ ਤਰੀਕੇ ਨਾਲ ਦੇਖਣ ਵਾਲੇ ਆ, ਕਿਉਂਕਿ ਸਾਡੀ ਗੱਡੀ ਦੀ ਆਵਾਜ਼ ਸੁਣ ਕੇ ਨਾ ਭੱਜ ਗਏ ਪਹਿਲਾਂ ਹੀ, ਇਹ ਲੁੱਕ ਗਏ। ਇੱਥੇ ਸੀਗੇ ਮੋਰ, ਚਾਰ ਪੰਜ ਮੋਰ ਸੀ ਇੱਥੇ, ਤੇ ਉਹ ਭੱਜ ਕੇ ਉਹ ਪਰਾਂ ਚਲੇ ਗਏ। ਉਹ ਭੱਜ ਗਏ ਇੱਕ ਹੋਰ, ਉਹ ਸਾਰੇ ਭੱਜ ਗਏ।
ਉਹ ਵੀ ਸਾਰੀ ਗਏ।
ਸਾਡੇ ਨਾਲ ਪਤਾ ਨਹੀਂ ਕੀ ਵੈਰ ਆ ਇਹਨਾਂ ਦਾ।
ਦਰਅਸਲ ਇਹ ਵੀ ਡਰਦੇ ਆ ਨਾ ਵੀ ਸਾਨੂੰ ਮਾਰਨ ਨਾ।
ਹਾਂ ਚਲੋ ਇਹ ਵੀ ਆਓ ਸਾਡੇ ਠੀਕ ਹੈ।
ਪਰ ਇੱਕ ਗੱਲ ਹੈ, ਕਹਿੰਦੇ ਜੰਗਲ ਦੇ ਵਿੱਚ ਜਿਹੜੇ ਡੇਲੀ ਆਉਂਦੇ ਆ ਮੱਝਾਂ ਚਰਾਉਣ ਜਾਂ ਬੱਕਰੀਆਂ ਚਰਾਉਣ ਕੋਈ ਵੀ, ਉਹਨਾਂ ਤੋਂ ਨਹੀਂ ਡਰਦੇ। ਉਹਨਾਂ ਦੇ ਉਹ ਆਦੀ ਹੋ ਗਏ, ਉਹਨਾਂ ਨੂੰ ਪਤਾ ਹੈ ਵੀ ਇਹ ਡੇਲੀ ਇੱਥੇ ਆਉਂਦੇ ਆ, ਕੋਈ ਨਵੇਂ ਨੂੰ ਦੇਖਦੇ ਆ ਫਿਰ ਉਹਨਾਂ ਤੋਂ ਡਰਦੇ ਆ ਵੀ ਇਹ ਸਾਨੂੰ ਮਾਰਨ ਨਾ, ਕੁਛ ਕਰਨ ਨਾ ਸਾਡੇ ਨਾਲ।
ਹਾਂ, ਉਹ ਅੰਕਲ ਜਿਹੜਾ ਮੱਝਾਂ ਚਾਰ ਰਹੇ ਸੀਗੇ, ਅੰਕਲ ਦੱਸ ਰਹੇ ਸੀ, ਕਹਿੰਦੇ ਮੋਰ ਤਾਂ ਸਾਡੇ ਕੋਲ ਹੀ ਤੁਰੇ ਫਿਰਦੇ ਹੁੰਦੇ ਆ, ਵੀ ਇਹ ਜਿਹੜਾ ਨਵਾਂ ਕੋਈ ਆਉਂਦਾ ਉਹਨੂੰ ਦੇਖ ਕੇ ਡਰਦੇ ਆ ਇਹ। ਸਾਨੂੰ ਇੱਥੇ ਆਇਆਂ ਨੂੰ ਲਗਭਗ ਤਿੰਨ ਚਾਰ ਘੰਟੇ ਹੋ ਗਏ ਆ ਤੇ ਸਾਨੂੰ ਟਾਈਮ ਦਾ ਪਤਾ ਨਹੀਂ ਲੱਗਿਆ ਵੀ ਇੰਨਾ ਟਾਈਮ ਕਿਵੇਂ ਸਪੈਂਡ ਹੋ ਗਿਆ। ਇੱਥੋਂ ਦਾ ਇੰਨਾ ਮਾਹੌਲ ਇੰਨਾ ਸੋਹਣਾ, ਇੰਨਾ ਵਧੀਆ ਕਿ ਇੱਥੇ ਆ ਕੇ ਜੀਅ ਬਹੁਤ ਲੱਗਦਾ। ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਅਸੀਂ ਕੁਦਰਤ ਦੀ ਗੋਦ ਦੇ ਵਿੱਚ ਆ ਗਏ ਹੋਈਏ। ਸਾਰੇ ਪਾਸੇ ਜੰਗਲ, ਹਰਿਆ ਭਰਿਆ ਏਰੀਆ ਹੈ ਨਾ। ਜੋ ਪੁਰਾਣਾ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਸੋਚਦੇ ਹੁੰਦੇ ਸੀ, ਕਿਤਾਬਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ, ਬਿਲਕੁਲ ਉਹੀ ਮਾਹੌਲ ਇੱਥੇ ਦੇਖਣ ਨੂੰ ਮਿਲਿਆ ਸਾਨੂੰ।
ਪਹਿਲਾਂ ਲੋਕੀ ਸੱਥ 'ਚ ਬੈਠਦੇ ਸੀ, ਹੁਣ ਇੱਥੇ ਮੱਝਾਂ ਚਰਾਉਣ ਆਏ ਆ, ਉਹ ਇਕੱਠੇ ਹੋ ਕੇ ਉੱਥੇ ਬੈਠ ਜਾਂਦੇ, ਮੱਝਾਂ ਚਰੀ ਜਾਂਦੀਆਂ ਤੇ ਉਹ ਬੈਠੇ ਆਪ ਗੱਪਾਂ ਸ਼ੱਪਾਂ ਮਾਰੀ ਜਾਂਦੇ ਆ। ਤੇ ਕੋਈ ਬੱਕਰੀਆਂ ਚਰਾਉਣ ਆ ਗਏ, ਕੋਈ ਕਿਵੇਂ। ਇੱਥੇ ਅਸੀਂ ਕਾਫੀ ਦੇਖਿਆ, ਚਲੋ ਵਧੀਆ ਮਾਹੌਲ ਲੱਗਿਆ ਸਾਨੂੰ ਵੀ।
ਜੇ ਤੁਸੀਂ ਆਪਣੀ ਫੈਮਿਲੀ ਨਾਲ ਜਾਂ ਬੱਚਿਆਂ ਨਾਲ ਤੁਸੀਂ ਘੁੰਮਣਾ ਚਾਹੁੰਦੇ ਹੋ ਤੇ ਬਹੁਤ ਹੀ ਵਧੀਆ ਲੋਕੇਸ਼ਨ ਹੈ ਜੀ ਇਹ। ਚਲੋ ਹੁਣ ਤਾਂ ਦਸੰਬਰ ਦਾ ਟਾਈਮ ਹੈ, ਮੌਸਮ ਬਹੁਤ ਵਧੀਆ ਹੈ, ਤੇ ਉਹ ਕਹਿੰਦੇ ਗਰਮੀਆਂ ਦੇ ਵਿੱਚ ਵੀ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਘੁੰਮਣ ਫਿਰਨ ਲਈ ਆਉਂਦੇ ਆ, ਕਿਉਂਕਿ ਇੱਥੋਂ ਦਾ ਮਾਹੌਲ ਹੀ ਬਹੁਤ ਸੋਹਣਾ ਹੈ ਜੀ। ਬਿਲਕੁਲ ਕੁਦਰਤੀ ਮਾਹੌਲ, ਦਰਖਤ ਹੀ ਦਰਖਤ ਸਾਰੇ ਪਾਸੇ, ਕੱਚੇ ਰਸਤੇ ਬਣੇ ਹੋਏ ਆ, ਕੋਈ ਸੜਕ ਨਹੀਂ, ਕੋਈ ਕੁਛ ਨਹੀਂ, ਤੇ ਸ਼ਹਿਰ ਦੇ ਭੀੜ ਭੜੱਕੇ ਤੋਂ ਦੂਰ, ਪੀ ਪਾ ਪੌ ਹੈ ਨਾ, ਜੋ ਰਸ਼ ਵਗੈਰਾ ਹੁੰਦਾ ਸਾਰਾ ਉਸ ਤੋਂ ਦੂਰ, ਇੱਥੇ ਕੁਝ ਵੀ ਨਹੀਂ ਮਿਲਦਾ।
ਕੁਛ ਨਹੀਂ ਹੈਗਾ, ਬਿਲਕੁਲ ਵਧੀਆ।
ਤੇ ਜੇ ਤੁਹਾਡੀ ਕਿਸਮਤ ਚੰਗੀ ਹੋਵੇ ਤਾਂ ਇੱਥੇ ਜਾਨਵਰ ਵੀ ਦੇਖਣ ਨੂੰ ਮਿਲ ਜਾਂਦੇ ਆ। ਵੈਸੇ ਜਾਨਵਰ ਸਾਰੇ ਜੰਗਲੀ ਆ ਜੀ ਇੱਥੇ, ਤੇ ਕਿਉਂਕਿ ਉਹ ਇਨਸਾਨਾਂ ਤੋਂ ਦੂਰ ਹੀ ਰਹਿੰਦੇ ਆ, ਤੇ ਆਪਣੀ ਗੱਡੀ ਦੀ ਆਵਾਜ਼ ਸੁਣ ਕੇ ਜਾਂ ਆਪਾਂ ਨੂੰ ਦੇਖ ਕੇ ਉਹ ਹਾਂਜੀ ਹਾਂ ਪਹਿਲਾਂ ਹੀ ਭੱਜ ਜਾਂਦੇ ਆ, ਤੇ ਦੂਰੋਂ ਦੂਰੋਂ ਆਪਾਂ ਨੂੰ ਦਿਸ ਜਾਂਦੇ।
ਪਹਿਲਾਂ ਹੀ ਦੂਰ ਭੱਜ ਜਾਂਦੇ ਉਹ।
ਫਿਰ ਵੀ ਸਾਨੂੰ ਇੱਕ ਲੂੰਬੜ ਦਿਸ ਗਿਆ ਸੀਗਾ, ਕੁਛ ਕੁ ਮੋਰ ਦਿਸ ਗਏ ਆ।
ਰੋਪੜ ਦੇ ਵਿੱਚ ਤਾਂ ਪੰਛੀ ਜਿਹੜੇ ਹੈਗੇ ਆ, ਆਹ ਬੱਤਖ ਵਗੈਰਾ ਉਹਦਾ ਹੈਗਾ ਹੀ ਹੈ,
ਪੰਛੀ ਦਰੱਖਤਾਂ ਦੇ ਉੱਤੇ ਚਹਿਕਦੇ ਰਹਿੰਦੇ, ਉਹਨਾਂ ਦੀ ਚਹਿਕਣ ਦੀ ਆਵਾਜ਼ ਆਉਂਦੀ ਰਹਿੰਦੀ ਹੈ ਤੇ ਬਹੁਤ ਹੀ ਵਧੀਆ ਲੱਗਦਾ।
ਜਿਹੜੀ ਕਿ ਆਪਾਂ ਨੂੰ ਸ਼ਹਿਰਾਂ ਦੇ ਵਿੱਚ ਤਾਂ ਆਪਾਂ ਨੂੰ ਬਿਲਕੁਲ ਹੀ ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ ਹੀ ਨਹੀਂ ਆ, ਤੇ ਹੁਣ ਇੱਥੇ ਆ ਕੇ ਆਪਾਂ ਨੂੰ ਪੂਰਾ ਉਹ ਮਹਿਸੂਸ ਹੁੰਦਾ ਹੈ, ਕੁਦਰਤ ਦੀ ਗੋਦ 'ਚ ਆ ਗਏ, ਜਿਵੇਂ ਆਪਾਂ ਕੁਦਰਤ ਨੂੰ ਪੂਰਾ ਮਹਿਸੂਸ ਕਰ ਸਕਦੇ ਹਾਂ ਇੱਥੇ ਆ ਕੇ, ਤੇ ਸਾਨੂੰ ਵੀ ਬਹੁਤ ਹੀ ਵਧੀਆ ਲੱਗਿਆ।
ਤੇ ਇੱਥੇ ਤੁਸੀਂ ਜਿੰਨਾ ਚਾਹੁੰਦੇ ਹੋ ਤੁਸੀਂ ਘੁੰਮ ਸਕਦੇ ਹੋ, ਪਰ ਤੁਹਾਡੇ ਲੱਤਾਂ ਦੇ ਵਿੱਚ ਜਾਨ ਹੋਣੀ ਚਾਹੀਦੀ ਹੈ, ਕਿਉਂਕਿ ਏਰੀਆ ਬਹੁਤ ਜ਼ਿਆਦਾ ਹੈ, ਲਗਭਗ ਪੰਜ ਸੌ ਕਿੱਲਿਆਂ ਦਾ ਏਰੀਆ।
ਪੰਜ ਸੌ ਏਕੜ
ਪੰਜ ਸੌ ਕਿੱਲਿਆਂ ਦਾ ਏਰੀਆ ਨੂੰ ਘੁੰਮ ਪੈਦਲ ਘੁੰਮਣ ਲਈ ਬਹੁਤ ਟਾਈਮ ਚਾਹੀਦਾ ਤੇ ਸਮਾਂ ਚਾਹੀਦਾ ਤੇ ਲੱਤਾਂ ਦੇ ਵਿੱਚ ਜ਼ੋਰ ਵੀ ਚਾਹੀਦਾ।
ਸੈਰ ਵੀ ਹੋ ਜਾਂਦੀ ਇਸੇ ਬਹਾਨੇ ਹਨਾ, ਸੈਰ ਹੋ ਗਈ, ਘੁੰਮ ਫਿਰ ਲਿਆ ਤੇ ਵਧੀਆ ਉਹਦਾ ਇੰਜੋਏ ਵੀ ਹੋ ਗਿਆ ਤੇ ਵਧੀਆ ਮਾਹੌਲ ਹੈ। ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ।